ਕੋਈ ਮੰਦਭਾਗੀ ਗੱਲਾਂ ਹੋਈਆਂ ਨੇ, ਤੁਹਾਡੇ ਔਰ ਤੁਹਾਡੇ ਸਾਥੀਆਂ ਨੂੰ ਫੋਨ ਕਾਲ ਗਏ ਨੇ, ਉਹ ਟੈਲੀਫੋਨ ਕਿੱਧਰੋਂ ਆਏ ਨੇ ਔਰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਡੇ ਕੋਲੋਂ ਮੰਗ ਰਹੇ ਸੀ?
ਇੱਥੇ CID ਵਾਲੇ ਜ਼ਿਆਦਾਤਰ ਉਹ ਸੀਗੇ, ਕੁਝ ਦੂਜੇ ਥਾਣੇ ਤੋਂ ਵੀ ਆਈਆਂ ਕਾਲਸ, ਕੁਝ ਘਬਰਾਏ ਘਬਰਾਏ ਜਿਹੇ ਜਿਵੇਂ ਹੁੰਦੇ ਆ, ਕੋਈ ਵੀ ਡੈਸਪਰੇਟ ਜੀ ਕੋਈ ਇਨਫੋਰਮੇਸ਼ਨ ਇਕੱਠੀ ਕਰਨ ਨੂੰ ਸੀਗੇ।
NGT 'ਚ ਅਰਜੀ ਕੀ ਲਾਈ ਹੈ ਜੀ, ਜਿਹੜੀਆਂ ਕੰਟੈਂਪਟ ਦੀ ਅਰਜੀ ਲਾਈ ਹੈ, ਬਈ ਕੋਰਟ ਦਾ ਕਹਿਣਾ ਨਹੀਂ ਮੰਨ ਰਹੀ ਸਰਕਾਰ?
ਜੋ ਪਰਮਿਸ਼ਨ ਡਾਕੂਮੈਂਟ ਹੈ, ਐਨਵਾਇਰਮੈਂਟ ਕਲੀਅਰੈਂਸ ਜਿਹਨੂੰ ਕਹਿੰਦੇ ਆ, ਉਹ 'ਚ ਲਿਖਿਆ ਹੋਇਆ ਹੈ ਕਿ ਨੋ ਡਿਸਚਾਰਜ ਇਨਟੂ ਬੁੱਢਾ ਦਰਿਆ ਔਰ ਇੱਕ ਦੇ ਵਿੱਚ ਤਾਂ ਲਿਖਿਆ zero liquid discharge. National Green Tribunal ਦੇ ਵਿੱਚ ਹੁਣ ਤਿੰਨ ਕੰਟੈਂਪਟ ਪਟੀਸ਼ਨਸ ਲੱਗੀਆਂ ਹੋਈਆਂ ਔਰ ਉਹਦਾ ਸਰਕਾਰ ਕੋਲ ਐਕਚੁਅਲੀ ਕੋਈ ਜਵਾਬ ਨਹੀਂ ਹੈ। ਇਹ ਜਿਹੜਾ ਆਪਾਂ ਦੇਖਦੇ ਹਾਂ, ਬਾਬਾ ਜੀ ਨੇ ਇੱਥੇ ਬੁੱਢੇ ਦਰਿਆ ਦੇ ਕੰਢੇ ਤੇ ਜਿੰਨਾ 6 ਮਹੀਨੇ ਤੋਂ ਕਾਰਵਾਈ ਪਾਈ ਹੈ, ਉਹ 22 ਦਸੰਬਰ ਰਾਤ ਦੀ ਸ਼ੁਰੂ ਹੋਈ ਹੋਈ ਹੈ।
ਰਾਤ ਨੂੰ ਬਾਬਾ ਸੀਚੇਵਾਲ ਆ ਗਏ।
ਇਹ ਚੀਜ਼ਾਂ ਆਪਸ 'ਚ ਸਾਨੂੰ ਤਾਂ ਲੱਗਦਾ ਕਨੈਕਟਡ ਹੈਗੀਆਂ ਤੇ ਇੰਡਸਟਰੀ ਦੀ ਮਿਲੀ ਭੁਗਤ ਕਰਕੇ ਅੱਜ ਵੀ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਹੈ, ਉਹ ਬਹੁਤ ਗੰਦਾ ਤੇ ਕਾਲਾ ਤੇ ਸਟਿੰਕੀ ਜਿਹੜਾ ਹੈ ਉਹ ਵਗ ਰਿਹਾ ਹੈ। ਬਦਬੂਦਾਰ ਪਾਣੀ ਹੈ, ਰੰਗ ਵਾਲਾ ਪਾਣੀ ਹੈ ਔਰ
ਇਹ ਉਹਨਾਂ ਮਿਲੇ ਹੋਏ ਨੇ। ਤੁਸੀਂ ਰਿਟਨ ਕੰਪਲੇਂਟ ਦੀ ਲੌਜ ਕੀਤੀ?
ਅਸੀਂ ਕਿਹਾ ਸੀਗਾ ਕਿ PPCB industry ਨਾਲ ਮਿਲਿਆ ਹੋਇਆ।
ਹਾਂਜੀ।
ਇਹ ਅਸੀਂ ਇਹਨਾਂ ਨੂੰ ਕਿਹਾ। ਬੇਸਿਕਲੀ ਜਿਹੜੇ ਤਿੰਨ ਡਾਈਂਗ ਦੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟਸ, ਜਿਹੜਾ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਸਭ ਤੋਂ ਵੱਡਾ ਸੋਰਸ ਪੋਲਿਊਸ਼ਨ ਦਾ ਜੇ ਬੁੱਢੇ ਦਰਿਆ ਦਾ ਹੈ ਤੇ ਆਹ ਤਿੰਨ ਪਲਾਂਟਸ ਨੇ, ਇਲੀਗਲੀ ਪਾਣੀ ਪਾ ਰਹੇ ਹੈ ਔਰ ਉਹਨਾਂ ਦੇ ਜੋ ਪਰਮਿਸ਼ਨ ਡਾਕੂਮੈਂਟ ਹੈ, ਐਨਵਾਇਰਮੈਂਟ ਕਲੀਅਰੈਂਸ ਜਿਹਨੂੰ ਕਹਿੰਦੇ ਆ, ਉਹ 'ਚ ਲਿਖਿਆ ਹੋਇਆ ਹੈ ਕਿ ਨੋ ਡਿਸਚਾਰਜ ਇਨਟੂ ਬੁੱਢਾ ਦਰਿਆ ਔਰ ਇੱਕ ਦੇ ਵਿੱਚ ਤਾਂ ਲਿਖਿਆ ਜ਼ੀਰੋ ਲਿਕੁਇਡ ਡਿਸਚਾਰਜ।
ਸਤਿ ਸ਼੍ਰੀ ਅਕਾਲ, Story Talk ਚੈਨਲ ਤੋਂ ਮੈਂ Prabhjit Singh. ਅੱਜ ਅਸੀਂ ਹੈਗੇ ਹਾਂ ਲੁਧਿਆਣੇ, ਸਰਦਾਰ ਜਸਕੀਰਤ ਸਿੰਘ ਜੋ ਕਿ ਕਾਰਕੁਨ ਨੇ, ਐਕਟਿਵਿਸਟ ਨੇ, ਪਬਲਿਕ ਐਕਸ਼ਨ ਕਮੇਟੀ ਲੁਧਿਆਣੇ ਦੀ ਕਾਲਾ ਪਾਣੀ ਦਾ ਮੋਰਚਾ ਦਾ ਇੱਕ ਵੱਡਾ ਹਿੱਸਾ ਹੈ, ਜਿਹੜਾ ਕਿ budhanala ਦੀ ਜਿਹੜੀ ਸਾਰੀ ਲੜਾਈ ਹੈ ਗੰਦੇ ਪਾਣੀ ਦੀ, ਜਿਹੜਾ ਜ਼ਹਿਰੀਲਾ ਪਾਣੀ ਬੁੱਢੇ ਨਾਲੇ ਦੇ ਰਾਹੀਂ ਸਤਲੁਜ ਦਰਿਆ 'ਚ ਜਾ ਰਿਹਾ ਹੈ, ਇੰਨੇ ਵਰਿਆਂ ਤੋਂ ਜਿਹੜੀ ਲੋਕ ਇੱਥੇ ਲੜਾਈ ਲੜ ਰਹੇ ਨੇ Punjab ਦੇ, ਤੇ ਉਹਨਾਂ ਦੇ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਇਸੇ ਨੂੰ ਲੈ ਕੇ ਦੋ ਡਿਵੈਲਪਮੈਂਟਸ ਹੋਈਆਂ ਨੇ। ਪਹਿਲੀ ਡਿਵੈਲਪਮੈਂਟ ਇਹ ਹੋਈ ਹੈ ਕਿ nationalgreentribunal ਦੀ 22 ਤਰੀਕ, 22 ਜੁਲਾਈ ਦੀ ਹੀਅਰਿੰਗ ਹੈ, ਸੁਣਵਾਈ ਹੈ ਇਸੇ ਮਸਲੇ ਨੂੰ ਲੈ ਕੇ, ਜਿੱਥੇ ਕਿ Punjab ਸਰਕਾਰ ਦੀ, Punjab ਪੋਲਿਊਸ਼ਨ ਕੰਟਰੋਲ ਬੋਰਡ ਦੀ ਔਰ ਡਾਈਂਗ ਇੰਡਸਟਰੀ ਦੀ ਜਵਾਬਦੇਹੀ ਹੈ 22 ਜੁਲਾਈ ਨੂੰ। ਔਰ ਆਲਰੇਡੀ ਇੱਕ ਕੰਟੈਂਪਟ ਪਟੀਸ਼ਨ ਵੀ ਪਾਈ ਹੋਈ ਹੈ ਪਬਲਿਕ ਐਕਸ਼ਨ ਕਮੇਟੀ ਵੱਲੋਂ ਕਿ ਜਿਹੜੀ NGT ਦਾ ਜਿਹੜਾ ਲਾਸਟ ਆਰਡਰ ਸੀ, ਜਿਹਦੇ 'ਚ ਦਸੰਬਰ 'ਚ ਡੈਡਲਾਈਨ ਮੰਗੀ ਸੀ Punjab ਸਰਕਾਰ ਨੇ, ਬਈ ਅਸੀਂ ਜਿਹੜਾ ਗੰਦਾ ਪਾਣੀ ਜਿਹੜਾ ਬੁੱਢੇ ਨਾਲੇ 'ਚ ਪੈ ਰਿਹਾ ਹੈ ਉਹ ਇੱਕ ਜਗ੍ਹਾ ਤੋਂ ਤਾਂ ਬਿਲਕੁਲ ਟੋਟਲੀ ਬੰਦ ਕਰ ਦਾਂਗੇ ਔਰ ਦੂਜੇ ਪਾਸੇ ਹੀ ਪ੍ਰੋਸੈਸ ਸ਼ੁਰੂ ਕਰ ਦਾਂਗੇ। ਤਿੰਨ ਥਾਵਾਂ ਤੋਂ ਗੰਦਾ ਪਾਣੀ ਜਿਹੜਾ ਜ਼ਹਿਰੀਲਾ ਪਾਣੀ ਡਾਈਂਗ ਇੰਡਸਟਰੀ ਦਾ ਬੁੱਢੇ ਦਰਿਆ 'ਚ ਪੈ ਰਿਹਾ ਹੈ, ਜਿਸ ਤਰ੍ਹਾਂ ਕਿ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੈ। ਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਗੱਲ ਹੈ ਸਾਡੀ ਜਿਹੜੀ nationalgreentribunal ਜੋ ਡਿਵੈਲਪਮੈਂਟ ਹੋਈ ਹੈ, ਇਸ ਤੋਂ ਪਹਿਲਾਂ ਕੱਲ੍ਹ ਜਿਹੜੀ ਡਿਵੈਲਪਮੈਂਟ ਹੋਈ ਹੈ, ਇਹ ਕੋਈ ਮੰਦਭਾਗੀ ਗੱਲਾਂ ਹੋਈਆਂ ਨੇ, ਤੁਹਾਡੇ ਔਰ ਤੁਹਾਡੇ ਸਾਥੀਆਂ ਨੂੰ ਫੋਨ ਕਾਲ ਗਏ ਨੇ, ਮਤਲਬ ਟੈਲੀਫੋਨ ਆਏ ਨੇ, ਉਹ ਟੈਲੀਫੋਨ ਕਿੱਧਰੋਂ ਆਏ ਨੇ ਔਰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਡੇ ਕੋਲੋਂ ਮੰਗ ਰਹੇ ਸੀ?
ਦੇਖੋ, ਜੋ ਸਾਨੂੰ ਦੱਸਿਆ ਗਿਆ ਉਹ ਕੋਈ ਇੱਥੇ CID ਵਾਲੇ ਜ਼ਿਆਦਾਤਰ ਉਹ ਸੀਗੇ, ਕੁਝ ਦੂਜੇ ਥਾਣੇ ਤੋਂ ਵੀ ਆਈਆਂ ਕਾਲਸ, ਤੇ ਉਹ ਕੁਝ ਘਬਰਾਏ ਘਬਰਾਏ ਜਿਹੇ ਜਿਵੇਂ ਹੁੰਦੇ ਆ, ਕੋਈ ਵੀ ਡੈਸਪਰੇਟ ਜੀ ਕੋਈ ਇਨਫੋਰਮੇਸ਼ਨ ਇਕੱਠੀ ਕਰਨ ਨੂੰ ਸੀਗੇ। ਤੇ ਬੇਸਿਕਲੀ ਕੁਐਰੀਜ਼ ਤਾਂ ਉਹਨਾਂ ਦੀ ਇੱਦਾਂ ਦੀਆਂ ਸੀਗੀਆਂ ਵੀ PAC ਕੀ ਹੈ, PAC ਦੇ ਮੈਂਬਰਸ ਕੌਣ ਕੌਣ ਹੈਗੇ ਆ, ਕਿਹੜੀਆਂ ਕਿਹੜੀਆਂ ਜਥੇਬੰਦੀਆਂ ਤੁਹਾਡੇ ਨਾਲ ਹੁੰਦੀਆਂ। ਤੇ ਉਹ ਚਲੋ ਜਿੰਨੀਆਂ ਵੱਧ ਤੋਂ ਵੱਧ ਅਸੀਂ ਕਲੈਰੀਫਾਈ ਕਰ ਸਕਦੇ ਸੀ, ਅਸੀਂ ਕੀਤੀਆਂ ਉਹਨਾਂ ਦੀਆਂ ਬਈ ਜਿੰਨਾ ਕੁ ਹੋ ਸਕਦਾ ਸੀਗਾ। ਬਟ ਉਹ ਥੋੜ੍ਹਾ ਸਾਨੂੰ ਸਟ੍ਰੇਂਜ ਇਸ ਕਰਕੇ ਵੀ ਲੱਗਿਆ ਵੀ ਸਡਨਲੀ, ਔਰ ਉਹ ਵੀ ਅੱਧੀ ਰਾਤ ਨੂੰ ਕਾਲ ਜੇ ਤੁਹਾਨੂੰ ਆਵੇ 9:30 ਵਜੇ ਤੇ ਹਾਂ, ਲੇਟ ਨਾਈਟ, ਤੇ ਫਿਰ ਅਗਲਾ ਕਹੇ ਕਿ ਅਸੀਂ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਉਸੇ ਵੇਲੇ, ਕੱਲ੍ਹ ਨਹੀਂ ਵੇਟ ਕਰ ਸਕਦੇ।
ਲੇਟ ਨਾਈਟ ਹੋ ਗਿਆ। ਹਾਂਜੀ।
ਉਹ ਥੋੜ੍ਹੀ ਹੈਰਾਨੀ ਜਿਹੀ ਹੋਈ ਤੇ ਪਰ ਚਲੋ ਕੋਈ ਨਹੀਂ, ਉਹ ਹੈਂਡਲ ਹੋ ਗਿਆ ਸੀ।
ਤੁਹਾਨੂੰ ਆਈਆਂ ਔਰ ਤੁਹਾਡੇ ਸਾਥੀਆਂ ਨੂੰ ਆਈਆਂ, ਜਿਸ ਤਰ੍ਹਾਂ ਕਿ ਅਮਨਦੀਪ ਬੈਂਸ ਉਹਨਾਂ ਨੇ ਵੀ ਦੱਸਿਆ ਔਰ ਕਪਿਲ ਉਹਨਾਂ ਨੂੰ ਆਈਆਂ, ਕਪਿਲ ਇਹਨਾਂ ਕੁਲਦੀਪ ਖਹਿਰਾ ਨੂੰ।
ਹਾਂਜੀ। ਹਾਂਜੀ, ਕਪਿਲ ਤੋਂ ਹੀ ਸ਼ੁਰੂ ਹੋਈਆਂ ਸੀ ਤੇ ਉਹਨਾਂ ਨੂੰ ਦੁਪਹਿਰੇ ਆਈ ਪਹਿਲੇ, ਫਿਰ ਮੇਰੇ ਖਿਆਲ ਰਾਤ ਨੂੰ 3-4 ਆਈਆਂ ਕਾਲਸ।
ਅੱਛਾ।
ਤੇ ਬਾਅਦ 'ਚ ਸਾਨੂੰ ਪਤਾ ਲੱਗਿਆ ਕਿ ਸਾਡੇ ਜਿਹੜੇ ਮੱਤੇਵਾੜੇ ਵੇਲੇ PAC ਦੇ ਕੁਝ ਹੋਰ ਸਾਥੀ ਹੁੰਦੇ ਸੀਗੇ, ਕਰਨਲ ਲਖਨਪਾਲ, ਉਹਨਾਂ ਨੂੰ ਵੀ ਆਈਆਂ। ਸਵੇਰੇ ਅਸੀਂ ਉਹਨਾਂ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਮੈਨੂੰ ਵੀ ਕਾਫੀ ਕਾਲਸ ਆਈਆਂ।
ਅੱਛਾ ਜੀ,
ਤੇ ਉਹ ਬਸ ਹੁਣ ਬੈਕਗਰਾਉਂਡ
ਤੁਹਾਨੂੰ ਕੀ ਲੱਗਦਾ ਹੈ, ਸਰਕਾਰ ਘਾਬਰੀ ਹੋਈ ਹੈ? nationalgreentribunal ਉਹਨਾਂ ਦੀ ਜਵਾਬਦੇਹੀ ਬਣ ਰਹੀ ਹੈ, ਇੱਕ ਇਹ ਕਾਰਨ ਹੈ?
ਲੱਗਦਾ ਹੈ ਜੀ, ਜੋ ਇਹ ਹਫੜਾ ਦਫੜੀ ਹੈ ਉਹਦੇ ਪਿੱਛੇ ਕੋਈ ਤਾਂ ਡੈਸਪਰੇਸ਼ਨ ਹੈਗੀ ਹੈ ਤੇ ਹੋ ਸਕਦਾ ਹੈ ਕੋਈ ਉਤਲੇ ਲੈਵਲ ਤੇ ਕੋਈ ਗੱਲ ਹੋਈ ਹੋਣੀ ਹੈ ਤੇ ਥੱਲੇ ਜਦੋਂ ਪੁੱਛਿਆ ਹੋਣਾ ਤੇ ਇਹਨਾਂ ਦੀ ਇੰਨੀ ਤਿਆਰੀ ਨਹੀਂ ਹੋਣੀ, ਤੇ ਉਹਦੇ ਕਰਕੇ ਸ਼ਾਇਦ ਇਹ ਸਾਰੀ ਅਚਾਨਕ ਮਤਲਬ ਜਿਹੜੀ ਘਬਰਾਹਟ ਜੀ ਫੈਲਾਈ ਉਹਨਾਂ ਨੇ, ਆਪ ਵੀ ਘਬਰਾਏ ਹੋਏ ਸੀਗੇ। ਤੇ ਪਰ nationalgreentribunal ਦੇ ਵਿੱਚ ਹੁਣ ਤਿੰਨ ਕੰਟੈਂਪਟ ਪਟੀਸ਼ਨਸ ਲੱਗੀਆਂ ਹੋਈਆਂ ਔਰ ਉਹਦਾ ਸਰਕਾਰ ਕੋਲ ਐਕਚੁਅਲੀ ਕੋਈ ਜਵਾਬ ਨਹੀਂ ਹੈ।
ਤੇ NGT 'ਚ ਅਰਜੀ ਕੀ ਲਾਈ ਹੈ ਜੀ, ਜਿਹੜੀਆਂ ਕੰਟੈਂਪਟ ਦੀ ਅਰਜੀ ਲਾਈ ਹੈ ਬਈ ਕੋਰਟ ਦਾ ਕਹਿਣਾ ਨਹੀਂ ਮੰਨ ਰਹੀ ਸਰਕਾਰ, ਇਸ ਤਰ੍ਹਾਂ ਦੀ ਕੀ ਅਰਜੀ ਲਾਈ ਹੈ ਤੁਸੀਂ?
ਬੇਸਿਕਲੀ ਜਿਹੜੇ ਤਿੰਨ ਡਾਈਂਗ ਦੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟਸ, ਜਿਹੜਾ ਅਸੀਂ ਸ਼ੁਰੂ ਤੋਂ ਕਹਿ ਰਹੇ ਹਾਂ ਕਿ ਸਭ ਤੋਂ ਵੱਡਾ ਸੋਰਸ ਪੋਲਿਊਸ਼ਨ ਦਾ ਜੇ ਬੁੱਢੇ ਦਰਿਆ ਦਾ ਹੈ ਤੇ ਆਹ ਤਿੰਨ ਪਲਾਂਟਸ ਨੇ, ਉਹ ਇਲੀਗਲੀ ਪਾਣੀ ਪਾ ਰਹੇ ਹੈ ਔਰ ਉਹਨਾਂ ਦੇ ਜੋ ਪਰਮਿਸ਼ਨ ਡਾਕੂਮੈਂਟ ਹੈ, ਐਨਵਾਇਰਮੈਂਟ ਕਲੀਅਰੈਂਸ ਜਿਹਨੂੰ ਕਹਿੰਦੇ ਆ, ਉਹ 'ਚ ਲਿਖਿਆ ਹੋਇਆ ਹੈ ਕਿ ਨੋ ਡਿਸਚਾਰਜ ਇਨਟੂ ਬੁੱਢਾ ਦਰਿਆ ਔਰ ਇੱਕ ਦੇ ਵਿੱਚ ਤਾਂ ਲਿਖਿਆ ਜ਼ੀਰੋ ਲਿਕੁਇਡ ਡਿਸਚਾਰਜ। ਤਾਂ ਬੜਾ ਕਲੀਅਰ ਕੱਟ ਸੀਗਾ ਉਹਦਾ। ਪਹਿਲੇ 3 ਦਸੰਬਰ ਨੂੰ ਇੱਥੇ ਕਾਲੇ ਪਾਣੀ ਦੇ ਮੋਰਚੇ ਦਾ ਇੰਨਾ ਵੱਡਾ ਕੈਂਪੇਨ ਚੱਲਿਆ। ਉਹਦੇ ਉਸ ਤੋਂ ਬਾਅਦ ਫਿਰ NGT ਨੇ ਐਕਚੁਅਲੀ 4 ਨਵੰਬਰ ਨੂੰ ਪਹਿਲਾਂ ਆਰਡਰ ਕਰ ਦਿੱਤਾ ਸੀਗਾ 24 ਦੇ ਵਿੱਚ ਕਿ ਭਾਈ ਇਹ ਇਲੀਗਲ ਹੈ ਔਰ ਇਹਨੂੰ ਬੰਦ ਕੀਤਾ ਜਾਵੇ, ਜਿਹੜਾ ਤਿੰਨੋਂ CETPs ਦਾ ਆਊਟਲੈਟਸ ਵੀ, ਕਿਉਂਕਿ ਇਹ ਐਜ਼ ਪਰ ਪਰਮਿਸ਼ਨ ਨਹੀਂ ਹੈਗੇ।
ਇਹ ਜਿਹੜਾ ਜ਼ਹਿਰੀਲਾ ਪਾਣੀ
ਤੇ ਉਹਨਾਂ ਨੇ ਕਿਹਾ ਸੀ ਕਿ ਐਨਵਾਇਰਮੈਂਟ ਕਲੀਅਰੈਂਸ ਦੀਆਂ ਕੰਡੀਸ਼ਨਸ ਆਰ ਬਾਈਂਡਿੰਗ ਤੇ ਤੁਸੀਂ ਇੱਦਾਂ ਨਹੀਂ ਫਲਾਊਟ ਕਰ ਸਕਦੇ, ਤੁਸੀਂ ਤਾਂ ਮਤਲਬ ਇਹਨੂੰ ਸੀਰੀਅਸਲੀ ਲੈ ਹੀ ਨਹੀਂ ਰਹੇ।
ਤੇ ਉਹ ਚੀਜ਼ ਨੂੰ ਫਿਰ ਇਹਨਾਂ ਨੇ 3 ਦਸੰਬਰ ਨੂੰ ਕਿਹਾ ਸੀ ਸਾਨੂੰ ਆਰਡਰ ਸਮਝ ਨਹੀਂ ਆਇਆ, ਉਹਦੀ ਕਲੈਰੀਫਿਕੇਸ਼ਨ ਲਈ ਗੱਲ ਚੱਲੀ ਸੀ। ਫਿਰ 9 ਦਸੰਬਰ ਨੂੰ NGT ਦੀ ਅਗਲੀ ਡੇਟ ਸੀ। ਉਹਨਾਂ ਨੂੰ ਇਹ ਗੱਲ ਸਮਝ ਕੇ ਇੰਨਾ ਗੁੱਸਾ ਆਇਆ ਸੀ ਬੈਂਚ ਨੂੰ ਕਿ ਉਹਨਾਂ ਨੇ ਕਿਹਾ ਕਿ ਇੱਕ ਤਾਂ ਅਸੀਂ ਆਰਡਰ ਕਲੈਰੀਫਾਈ ਕਰ ਰਹੇ ਹਾਂ, ਡਬਲੀ ਟ੍ਰਿਪਲੀ ਕਲੈਰੀਫਾਈ ਕਰਤਾ ਉਹਨਾਂ ਨੇ, ਮਤਲਬ ਬਿਲਕੁਲ ਕਲੀਅਰ ਕਰਤਾ ਕਿ ਇਲੀਗਲ ਹੈ, ਬੰਦ ਕਰਨਾ ਪਏਗਾ। ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੀ ਡੇਟ ਉਸ ਤੋਂ ਬਾਅਦ 23 ਮਾਰਚ ਨੂੰ ਪਾਈ ਹੋਈ ਸੀ ਉਹਨਾਂ ਨੇ, ਉਹ 23 ਦਸੰਬਰ ਕਰ ਦਿੱਤੀ ਸੀ ਕਿ ਹੁਣੇ ਹੀ ਦੱਸੋ 2 ਹਫ਼ਤਿਆਂ 'ਚ ਆ ਕੇ ਕਿ ਤੁਸੀਂ ਕੀ ਕਰ ਰਹੇ ਹੋ।
ਉਹ ਕੀ ਹੋਇਆ ਫਿਰ 23 ਦਸੰਬਰ ਨੂੰ?
23 ਦਸੰਬਰ ਨੂੰ ਉੱਥੇ ਇੱਕ ਤਾਂ ਕਾਫੀ ਇੱਥੋਂ ਡਾਈਂਗ ਵਾਲੇ ਪਹੁੰਚੇ ਹੋਏ ਸੀ।
ਅੱਛਾ ਜੀ।
ਕਾਫੀ ਲੋਕ ਇੱਥੋਂ ਡਾਈਂਗ ਦੇ ਵੱਡੇ ਵੱਡੇ ਲੋਕ ਪਹੁੰਚੇ ਹੋਏ ਸੀ ਆਪ। ਦੂਜਾ, 23 ਦਸੰਬਰ ਤੋਂ ਪਹਿਲਾਂ 22 ਦਸੰਬਰ ਦੀ ਰਾਤ ਨੂੰ ਇੰਨਾ ਕੁ ਪ੍ਰੈਸ਼ਰ ਸੀ ਕਿ ਆ ਜਿਹੜਾ ਆਪਾਂ ਦੇਖਦੇ ਹਾਂ ਬਾਬਾ ਜੀ ਨੇ ਇੱਥੇ ਬੁੱਢੇ ਦਰਿਆ ਦੇ ਕੰਢੇ ਤੇ ਜਿੰਨਾ 6 ਮਹੀਨੇ ਤੋਂ ਕਾਰਵਾਈ ਪਾਈ ਹੈ, ਉਹ 22 ਦਸੰਬਰ ਰਾਤ ਦੀ ਸ਼ੁਰੂ ਹੋਈ ਹੋਈ ਹੈ। ਸੋ ਇਹ ਚੀਜ਼ਾਂ ਹਾਂ, ਇਹ ਚੀਜ਼ਾਂ ਆਪਸ 'ਚ ਸਾਨੂੰ ਤਾਂ ਲੱਗਦਾ ਕਨੈਕਟਡ ਹੈਗੀਆਂ ਕਿ 23 ਨੂੰ ਸਵੇਰੇ ਹੀਅਰਿੰਗ ਸੀਗੀ ਬੜੀ ਇੰਪੋਰਟੈਂਟ, ਉਹਦਾ ਡਿਸੀਜਨ ਆਉਣ ਦੀ ਉਮੀਦ ਸੀਗੀ ਤੇ 22 ਨੂੰ ਜਿਹੜਾ ਹੈ ਇੱਥੇ ਕਾਰਵਾਈ ਸ਼ੁਰੂ ਹੋ ਗਈ।
ਰਾਤ ਨੂੰ ਬਾਬਾ ਸੀਚੇਵਾਲ ਆ ਗਏ 22 ਦਸੰਬਰ।
ਤੇ ਉਸ ਤੋਂ ਹਾਂ, 23 ਦਸੰਬਰ ਤੇ ਹੁਣ ਹਾਂ, 23 ਦਸੰਬਰ ਨੂੰ ਕੋਰਟ ਦੇ ਵਿੱਚ ਇਹ ਹੋਇਆ ਕਿ PPCB ਨੇ ਬੜੀਆਂ ਮਤਲਬ ਲੇਲੜੀਆਂ ਕੱਢੀਆਂ ਕਿ ਸਾਨੂੰ ਜੀ 10 ਦਿਨ ਦਾ ਟਾਈਮ ਹੋਰ ਦੇ ਦਿਓ।
23 ਨੂੰ ਕੀ ਹੋਇਆ? ਹਾਂਜੀ, ਨੂੰ ਕੋਰਟ ਕੀ ਹੋਇਆ? Punjab pollution control board ਨੇ।
Punjab Pollution Control Board ਨੇ ਵੀ ਅਸੀਂ ਇਹ ਬੰਦ ਕਰਾ ਦਿਆਂਗੇ, ਬਟ ਅਸੀਂ ਇਹਨਾਂ ਨੂੰ ਇੱਕ ਫਾਈਨਲ ਹੀਅਰਿੰਗ ਦੇਣਾ ਚਾਹੁੰਦੇ ਹਾਂ ਇਨ ਦਾ ਮਤਲਬ ਜਿਵੇਂ ਕਹਿ ਲਓ ਵੀ in terms of natural justice ਉਹਦੀ ਜ਼ਰੂਰਤ ਹੈਗੀ ਹੈ, ਤੇ ਜਿਹੜੀ ਫਾਈਨਲ ਹੀਅਰਿੰਗ ਹੈ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਬੰਦ ਹੀ ਕਰਾ ਦੇਣਾ।
ਠੀਕ ਹੈ।
ਤੇ NGT ਨੇ ਕਿਹਾ ਠੀਕ ਹੈ, 10 ਦਿਨ ਦੀ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਦਿੰਦੇ ਹਾਂ। ਉਹਨਾਂ ਨੇ ਫਿਰ ਇਹਨਾਂ ਨੂੰ ਮੇਰੇ ਖਿਆਲ 14 ਕੁ ਦਿਨ ਦਾ ਟਾਈਮ ਦਿੱਤਾ ਸੀਗਾ।
ਜਨਵਰੀ ਦੇ ਮਹੀਨੇ ਫਿਰ ਹੀਅਰਿੰਗ ਹੋਈ,
ਜਨਵਰੀ ਦੇ ਮਹੀਨੇ ਹੀਅਰਿੰਗ ਹੋਈ,
ਉਹਦੇ 'ਚ ਕੀ ਹੋਇਆ ਜੀ?
ਉਹਦੇ ਵਿੱਚ ਇਹਨਾਂ ਨੇ ਫਿਰ ਕੋਈ ਬਹਾਨੇਬਾਜ਼ੀ ਕੀਤੀ ਕਿ ਸਾਨੂੰ ਟਾਈਮ ਦਿੱਤਾ ਜਾਵੇ, ਤੇ ਬਹਾਨੇਬਾਜ਼ੀ ਉਦੋਂ ਇੰਡਸਟਰੀ ਵਾਲਿਆਂ ਨੇ ਕੀਤੀ।
ਜੀ।
ਇਹਨਾਂ ਨੇ ਉਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਕਿ ਦੇਖੋ ਜੀ, ਜਿਹੜੀ ਐਨਵਾਇਰਮੈਂਟ ਕਲੀਅਰੈਂਸ 'ਤੇ ਸਾਰਾ ਕੁਝ ਲਿਖਿਆ ਹੈ ਵੀ ਪਾਣੀ ਨਹੀਂ ਪਾ ਸਕਦੇ, ਉਹ ਤਾਂ ਸਾਡੀ ਹੈ ਹੀ ਨਹੀਂ। ਬੜੀ ਹੈਰਾਨੀ ਹੋਈ ਇਹ ਗੱਲ ਸੁਣ ਕੇ। ਬੈਂਚ ਨੇ ਵੀ ਪੁੱਛਿਆ ਵੀ ਤੁਸੀਂ ਜੋ ਹਾਲੇ ਤੱਕ ਆਰਗੂ ਕਰਦੇ ਰਹੇ ਹੋ ਇਹ ਉਹਦੇ ਅਗੇਂਸਟ ਹੈ, ਤੁਸੀਂ ਆਪਣੇ ਆਰਗੂਮੈਂਟਸ ਦੇ ਅਗੇਂਸਟ ਆਰਗੂ ਕਰ ਰਹੇ ਹੋ।
ਤੇ ਪਾਣੀ ਕੌਣ ਪਾ ਰਿਹਾ? ਹਾਂਜੀ।
ਨਹੀਂ, ਐਨਵਾਇਰਮੈਂਟ ਕਲੀਅਰੈਂਸ ਜੇ ਤੁਹਾਡੀ ਨਹੀਂ ਤਾਂ ਕਿਹਦੀ ਹੈ ਫਿਰ ਉਹ? ਉਹ ਕਹਿੰਦੇ ਨਹੀਂ, ਉਹ ਕਿਸੇ ਹੋਰ ਪਲਾਂਟ ਦੀ ਸੀਗੀ, ਇਹ ਅਸੀਂ ਹੋਰ ਕੋਈ ਲਗਾ ਲਿਆ ਪਲਾਂਟ, ਉਹ ਅਬੰਡਨ ਕਰ ਦਿੱਤਾ ਉਹ ਵਾਲਾ ਪਲਾਂਟ।
ਹਾਂ, ਫਿਰ ਅੱਛਾ।
ਹੁਣ ਐਦਾਂ ਦੇ ਜਿਹੜੇ ਬੜੇ ਕ੍ਰੀਏਟਿਵ ਆਰਗੂਮੈਂਟਸ ਹੈ ਉਹਨੂੰ ਆਮ ਤੌਰ ਤੇ ਤਾਂ ਕੋਈ ਬਹੁਤਾ ਸੀਰੀਅਸਲੀ ਲੈਂਦਾ ਨਹੀਂ, ਪਰ ਫਿਰ ਸਰਕਾਰ ਉਹਨਾਂ ਨੇ ਪੁੱਛਿਆ ਮਤਲਬ ਵੀ ਗੌਰਮੈਂਟ ਨੂੰ, ਤੇ ਗੌਰਮੈਂਟ ਨੇ ਆਪਣਾ ਮਤਲਬ ਜੋ ਜਵਾਬ ਦੇਣਾ ਸੀਗਾ ਉਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਉਹ ਚੈੱਕ ਕਰਕੇ ਦੱਸਦੇ ਹਾਂ ਅਗਲੀ ਵਾਰ। ਉਹਨਾਂ ਨੇ ਕਿਹਾ ਜੀ ਠੀਕ ਹੈ, ਸਾਰੇ ਕਾਗਜ਼ ਤੁਸੀਂ ਇੱਕ ਵਾਰੀ ਜਮ੍ਹਾਂ ਕਰਾ ਦਿਓ, ਸਾਰੀ ਫਾਈਲ ਲੈ ਕੇ ਆਓ, ਸਾਰੇ ਕਾਗਜ਼ ਚੱਕ ਕੇ ਲਿਆਓ। ਤੇ ਉਹ ਅਗਲੀ ਵਾਰੀ ਕੋਈ ਵਕੀਲ ਨਵਾਂ ਆ ਗਿਆ। Punjab ਸਰਕਾਰ ਨੇ ਇਨ ਦਾ ਮੀਨ ਟਾਈਮ ਮੇਰੇ ਖਿਆਲ ਆਪਣਾ ਉਹ ਮੇਨ ਜਿਹੜੇ ਐਡਵੋਕੇਟ ਜਨਰਲ ਉਹ ਵੀ ਚੇਂਜ ਕਰ ਦਿੱਤੇ, ਤੇ ਉੱਥੇ ਕੋਈ ਹੋਰ ਵਕੀਲ ਪੇਸ਼ ਹੋ ਗਿਆ। ਉਹਨੇ ਕਿਹਾ ਜੀ ਮੈਨੂੰ ਤਾਂ ਕੇਸ ਬਾਰੇ ਕੁਝ ਨਹੀਂ ਪਤਾ, ਫਰਵਰੀ ਦੀ ਤਰੀਕ ਇੱਦਾਂ ਨਿਕਲ ਗਈ।
ਤੇ ਬਸ ਉਹ ਦੋ ਤਿੰਨ ਤਰੀਕਾਂ ਐਂ ਹੀ ਵਕੀਲ ਬਦਲ ਬਦਲ ਕੇ ਲੈ ਲਈਆਂ ਇਹਨਾਂ ਨੇ। ਹਰ ਵਾਰੀ ਨਵਾਂ ਵਕੀਲ ਭੇਜ ਦਿੰਦੀ ਹੈ ਸਰਕਾਰ, ਉਹ ਆ ਕੇ ਕਹਿ ਦਿੰਦਾ ਜੀ ਮੈਨੂੰ ਤਾਂ ਪਿਛਲੇ ਵਾਰੀ ਕੀ ਹੋਇਆ ਪਤਾ ਨਹੀਂ ਹੈ, ਨਾ ਮੈਂ ਸਟੱਡੀ ਕੀਤਾ, ਤੇ ਟਾਈਮ ਦੇ ਦਿਓ। ਗਾਲਾਂ ਬਹੁਤ ਪੈਂਦੀਆਂ।
8 ਮਹੀਨੇ ਹੋ ਗਏ ਇਸ ਗੱਲ ਨੂੰ, 7 ਮਹੀਨੇ ਤਾਂ ਹੋ ਹੀ ਗਏ।
ਦੇਖੋ, ਹੁਣ ਆਪਾਂ ਜੁਲਾਈ 'ਚ ਆ ਗਏ।
ਜੁਲਾਈ।
ਹਾਂ, ਮਤਲਬ ਇਹ ਨਵੰਬਰ ਦਾ ਰੌਲਾ ਚੱਲ ਰਿਹਾ ਹੈ। 2-3 ਮਹੀਨੇ ਤਾਂ ਜੈਨੂਇਨਲੀ ਕੋਰਟ ਨੇ ਜਿਵੇਂ ਸਮਝਿਆ ਕਿ ਇਹਨਾਂ ਨੂੰ ਸਮਝ ਨਹੀਂ ਆਈ, ਸਮਝਾ ਲਓ, ਗੁੱਸਾ ਵੀ ਕੀਤਾ ਥੋੜਾ ਬਹੁਤ। ਉਸ ਤੋਂ ਅਗਲੇ 2-3 ਮਹੀਨੇ ਡਰਾਮੇ ਨਾਲ ਇਹਨਾਂ ਨੇ ਟਪਾ ਲਏ ਹੈ।
ਤੇ 22 ਜੁਲਾਈ ਦੀ ਹੁਣ ਜਿਹੜੀ ਹੀਅਰਿੰਗ ਹੈ, ਉਹਦੇ ਚ ਕੀ ਸੁਣਵਾਈ, ਮਤਲਬ ਕੀ ਉਹਦੇ ਚ ਕੀ ਇਹਨਾਂ ਨੇ ਜਵਾਬਦੇਹੀ ਦੇਣੀ ਹੈ?
ਦੇਖੋ, ਬੜਾ ਬੇਸਿਕ ਤੇ ਸਿੰਪਲ ਕੁਐਸਚਨ ਹੈ ਜਿਹੜਾ ਕੋਰਟ ਇਸ ਵੇਲੇ, ਪਿਛਲੀ ਵਾਰ ਵੀ ਪੁੱਛਿਆ ਉਹਨਾਂ ਨੇ, ਇਸ ਵਾਰ ਵੀ ਉਹ ਪੁੱਛਣਗੇ। ਉਹ ਕਹਿੰਦੇ ਬਾਕੀ ਗੱਲਾਂ ਆਪਣੀ ਥਾਂ ਤੇ ਹੈ, ਕੀ ਇਲੀਗਲ ਹੈ, ਕੀ ਲੀਗਲ ਹੈ, ਕੀ ਹੋਣਾ ਚਾਹੀਦਾ, ਕੀ ਨਹੀਂ ਹੋਣਾ ਚਾਹੀਦਾ। ਅਸੀਂ ਆਰਡਰ ਕੀਤਾ ਹੋਇਆ ਹੈ ਕਿ ਇਹ ਪਾਣੀ ਬੰਦ ਕਰੋ, ਤੁਸੀਂ ਆਰਡਰ ਕੰਪਲਾਈ ਕੀਤਾ? ਪਹਿਲੇ ਇਹਦਾ ਜਵਾਬ ਦਿਓ, ਫਿਰ ਅੱਗੇ ਚੱਲਦੇ ਹਾਂ। ਇਹਦਾ ਜਵਾਬ ਹੀ ਨਹੀਂ ਦਿੰਦੇ ਉਹ। ਮਤਲਬ ਉਹ ਇੱਕ ਤਾਂ ਇੰਡਸਟਰੀ ਵਾਲੇ ਚਲੋ ਨਹੀਂ ਬੋਲਦੇ, ਉਹਨਾਂ ਦਾ ਸਮਝ ਆਉਂਦਾ because they have a vested interest. PPCB ਨਹੀਂ ਬੋਲਦਾ ਅੱਗੋਂ। PPCB ਕਹਿੰਦਾ ਜੀ ਅਸੀਂ ਕਰਾ ਰਹੇ ਹਾਂ ਜੀ, ਕੁਛ ਦੇਖਦੇ ਹਾਂ ਜੀ, ਅਸੀਂ ਦੱਸਾਂਗੇ ਜੀ, ਅਗਲੀ ਵਾਰੀ ਦੱਸਾਂ। ਇਸ ਵਾਰੀ ਕਿਉਂ ਨਹੀਂ ਦੱਸਣਾ? ਉਹ ਮਤਲਬ ਗੋਲ ਮੋਲ ਗੋਲ ਮੋਲ ਗੱਲਾਂ, ਉਹੀ ਜੋ ਸ਼ਰਾਰਤ ਹੁੰਦੀ ਹੈ ਹਰ ਵਾਰੀ ਵੀ ਮਿਲੀ ਭੁਗਤ। ਅਸੀਂ ਬਾਰ-ਬਾਰ ਉਹਨਾਂ ਨੂੰ ਕਹਿੰਦੇ, ਦੇਖੋ ਜੀ ਇਹ ਮਿਲੇ ਹੋਏ ਨਾਲੇ ਆਪਸ ਦੇ ਵਿੱਚ। Punjab ਸਰਕਾਰ, PPCB ਤੇ ਇੰਡਸਟਰੀ, ਇਹ ਤਿੰਨੋਂ ਹਰ ਵਾਰੀ ਟਾਈਮ ਮੰਗਦੇ ਆ। ਸਿਰਫ ਅਸੀਂ ਹੁੰਦੇ ਆ ਚੌਥੀ ਧਿਰ ਜਿਹੜੀ ਕਹਿੰਦੇ ਕਿ ਨਹੀਂ, ਟਾਈਮ ਨਹੀਂ ਦੇਣਾ, ਇਹ ਹੁਣੇ ਡਿਸਾਈਡ ਕਰੋ ਕਿ ਕੀ ਕਰਨਾ। ਮਤਲਬ they are interested in delaying, ਤੇ ਅਸੀਂ ਉਹਨਾਂ ਨੂੰ ਕਹਿੰਦੇ ਜੀ ਇਹ ਡਿਲੇਇੰਗ ਟੈਕਟਿਕਸ ਮਿਲ ਕੇ ਖੇਡ ਰਹੇ ਆ।
ਇੱਕ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਅਫਸਰਾਂ ਦੇ ਖਿਲਾਫ ਤੁਸੀਂ ਕੰਪਲੇਂਟ ਵੀ ਪਾਈ ਹੈ, Punjab ਪਾਈ ਸੀ ਇੱਕ ਵਾਰ ਕਿ Punjab ਪੋਲਿਊਸ਼ਨ ਕੰਟਰੋਲ ਬੋਰਡ ਦੇ ਚੇਅਰਪਰਸਨ ਨੂੰ ਉਹਨਾਂ ਦੀ ਮਿਸਕੰਡਕਟ ਦੀ, NGT ਦੀ ਕਚਹਿਰੀ, NGT court ਦੇ ਅੰਦਰ ਉਹ ਜਿਸ ਤਰ੍ਹਾਂ ਦਾ ਉਹਨਾਂ ਦਾ ਕੰਡਕਟ ਹੈ, ਉਹਨਾਂ ਦੀ ਡਾਈਂਗ ਇੰਡਸਟਰੀ ਵਾਲਿਆਂ ਨਾਲ, ਕਾਰਖਾਨੇਦਾਰਾਂ ਨਾਲ ਜਿਸ ਤਰ੍ਹਾਂ ਦੀ ਇੱਕ ਮਿਲੀ ਭੁਗਤ ਤੁਸੀਂ ਦੇਖੀ, ਦੇਖਣ ਚ ਆਈ, ਉਹ ਰਿਟਨ ਕੰਪਲੇਂਟ ਤੁਸੀਂ ਕੀ ਦਿੱਤੀ ਸੀ ਔਰ ਉਹਦਾ ਸਿੱਟਾ ਕੀ ਨਿਕਲਿਆ?
ਅਸੀਂ ਜਦੋਂ ਇਹ 9 ਦਸੰਬਰ ਦੀ ਹੋਈ ਜਿਹੜੀ ਮੈਂ ਹੀਅਰਿੰਗ ਕਹੀ ਨਾ, ਜਿਹੜੀ ਪ੍ਰੀਪੋਨ ਕਰ ਦਿੱਤੀ ਸੀ, ਉਹਦੇ ਵਿੱਚ NGT ਨੇ ਕਿਹਾ ਸੀਗਾ ਕਿ ਤੁਸੀਂ ਇਹ ਗੱਲ ਨੂੰ ਐਕਸਪਲੇਨ ਕਰੋ ਕਿ ਪਹਿਲਾਂ ਤਾਂ ਤੁਸੀਂ ਜਿਹੜੀ ਐਨਵਾਇਰਮੈਂਟ ਕਲੀਅਰੈਂਸ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਪਾਣੀ ਪਾ ਹੀ ਨਹੀਂ ਸਕਦੇ ਬੁੱਢੇ ਦਰਿਆ ਵਿੱਚ, ਤੇ PPCB ਨੇ ਇੰਨੇ ਸਾਲ ਅਲਾਉ ਕਿੱਦਾਂ ਕੀਤਾ ਉਹ ਵੀ ਇਹ ਚੱਲੀ ਕਿੱਦਾਂ ਜਾ ਰਿਹਾ ਸੀਗਾ?
ਹੂੰ ਹੂੰ
PPCB ਕਿੱਥੇ ਸੀਗਾ ਉਦੋਂ? ਤੇ ਮੈਂਬਰ ਸੈਕਟਰੀ PPCB ਨੂੰ ਕਿਹਾ ਸੀ ਐਕਸਪਲੇਨ ਕਰਨ ਲਈ। ਮੈਂਬਰ ਸੈਕਟਰੀ ਨੇ ਆਪਣਾ ਜਵਾਬ ਦਿੱਤਾ 40-50 ਪੇਜਾਂ ਦਾ, ਗੋਲ ਮੋਲ ਗੋਲ ਮੋਲ ਗੱਲਾਂ ਘੁਮਾ ਘੁਮਾ ਕੇ।
ਆਪ ਪੇਸ਼ ਹੋਇਆ ਮੈਂਬਰ ਸੈਕਟਰੀ?
ਆਪ ਉਹ ਵਰਚੁਅਲੀ ਪੇਸ਼ ਹੋਏ ਸੀਗੇ ਤੇ ਨਾਲ ਉਹਨਾਂ ਨੇ ਇੱਕ ਰਿਟਨ ਸਬਮਿਸ਼ਨ ਆਪਣੀ ਦਿੱਤੀ ਸੀ 50 ਕੁ ਪੇਜਾਂ ਦੀ, ਜਿਹਦੇ ਵਿੱਚ ਉਹਨਾਂ ਨੇ ਬੜੇ ਸਾਰੇ ਡਾਕੂਮੈਂਟਸ ਲਗਾਏ ਸੀ ਨਾਲ ਵੀ ਦੇਖੋ ਜੀ ਇਦਾਂ ਹੋ ਗਿਆ, ਫਿਰ ਇਦਾਂ ਹੋ ਗਿਆ, ਫਿਰ ਕਰੋਨਾ ਆ ਗਿਆ, ਫਿਰ ਇਹ ਹੋ ਗਿਆ, ਮਤਲਬ ਜਿਵੇਂ ਬਹਾਨੇਬਾਜ਼ੀਆਂ ਹੁੰਦੀਆਂ ਬਹੁਤ ਸਾਰੀਆਂ।
ਕੀ? ਅੱਛਾ, ਠੀਕ ਹੈ ਜੀ।
ਤੇ ਉਹਨਾਂ ਨੇ ਕਿਹਾ ਜੀ ਇਸ ਕਰਕੇ ਅਸੀਂ ਨਹੀਂ ਕਰ ਸਕੇ ਉਹ।
ਹੂੰ ਹੂੰ
ਤੇ ਉਹਦੇ ਵਿੱਚ ਫਿਰ NGT ਨੇ ਜਿਹੜੇ ਅਗਲੇ ਆਰਗੂਮੈਂਟ ਸੀਗੇ, ਉਹ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਇਹਨਾਂ ਨੇ ਉਸ ਤੋਂ ਬਾਅਦ ਕਹਿ ਤਾ ਕਿ ਉਹ ਤਾਂ ਸਾਡੇ ਤੇ ਲਾਗੂ ਹੀ ਨਹੀਂ ਹੁੰਦੇ। ਮਤਲਬ ਬੜੇ ਬੋਲਡ, ਬੜੇ ਡੇਅਰਿੰਗ ਆਰਗੂਮੈਂਟਸ ਹੈ ਕਿ ਕੋਰਟ ਦੇ ਵਿੱਚ ਤੁਸੀਂ ਖੜ ਕੇ ਕਹਿ ਦਿਓ ਕਿ ਜੋ ਮੈਂ ਪਹਿਲੇ ਕਹਿ ਰਿਹਾ ਸੀ ਉਹ ਝੂਠ ਸੀ ਤੇ ਮੈਂ ਹੁਣ ਠੀਕ ਕਹਿ ਰਿਹਾ। ਮਤਲਬ this is equal to saying that. ਤੇ ਉਹ ਪਰ ਮੈਂਬਰ ਸੈਕਟਰੀ ਨੇ ਜੋ ਕੁਝ ਕਿਹਾ ਸੀਗਾ, ਉਹਦੇ ਕਰਕੇ ਅਸੀਂ ਫਿਰ ਫਰਦਰ ਕੰਪਲੇਂਟਸ ਪਾਈਆਂ ਸੀਗੀਆਂ ਕਿ ਭਾਈ ਦੇਖੋ, ਇਹ ਮਿਲੀ ਭੁਗਤ ਦੀ ਗੱਲ ਅਸੀਂ ਉਹਨਾਂ ਨੂੰ ਕੀਤੀ ਸੀ ਵੀ ਇਹ ਰਲੇ ਹੋਏ ਸਾਰੇ ਵੀ
ਤੁਹਾਡੇ ਜਿਹੜੇ ਅਫਸਰ ਜਿਹੜੇ ਕੋਰਟ ਕਚਹਿਰੀਆਂ ਜਾਂਦੇ ਨੇ ਪੋਲਿਊਸ਼ਨ ਬੋਰਡ ਦੇ, Punjab ਪੋਲਿਊਸ਼ਨ ਕੰਟਰੋਲ ਬੋਰਡ ਦੇ, ਇਹ ਉਹਨਾਂ ਨਾਲ ਮਿਲੇ ਹੋਏ ਨੇ। ਤੁਸੀਂ ਰਿਟਨ ਕੰਪਲੇਂਟ ਦਿੱਤੀ, ਲੌਜ ਕੀਤੀ?
ਅਸੀਂ ਕਿਹਾ ਸੀਗਾ ਕਿ PPCB industry ਨਾਲ ਮਿਲਿਆ ਹੋਇਆ।
ਹਾਂਜੀ।
ਇਹ ਅਸੀਂ ਇਹਨਾਂ ਨੂੰ ਕਿਹਾ।
ਤੇ ਉਹਦਾ ਕੀ ਜਵਾਬ ਕੀ ਆਇਆ, ਐਕਸ਼ਨ ਕੀ ਹੋਇਆ?
ਨਹੀਂ, ਚਲੋ ਕੋਰਟ ਨੇ ਤਾਂ ਕਿਹਾ ਨਾ, ਅਸੀਂ ਨੈਕਸਟ ਹੀਅਰਿੰਗ ਤੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਹੈਗਾ।
ਨਹੀਂ, ਪੋਲਿਊਸ਼ਨ ਬੋਰਡ ਨੇ ਜਾਂ Punjab ਸਰਕਾਰ ਨੇ ਕੋਈ ਐਕਸ਼ਨ ਲਿਆ?
ਪੋਲੂਸ਼ਨ ਬੋਰਡ ਦੇ ਵਿੱਚ ਜੋ ਮੈਨੂੰ ਪਤਾ ਲੱਗਿਆ, ਉਹ ਇਹ ਪਤਾ ਲੱਗਿਆ ਕਿ ਜਿਹੜੇ ਮੈਂਬਰ ਸੈਕਟਰੀ ਨੇ ਇਹ ਜਵਾਬ ਦਿੱਤਾ ਸੀਗਾ, ਉਹ ਜਦੋਂ ਅਸੀਂ ਇਹ ਕੰਟੈਂਪਟ ਪਟੀਸ਼ਨ ਫਾਈਲ ਕੀਤੀਆਂ ਫਾਈਨਲੀ ਕਿ ਦੇਖੋ ਜੀ, ਜੋ ਮਰਜ਼ੀ ਇਹਨਾਂ ਨੇ ਜਵਾਬ ਦਿੱਤੇ, ਇਹਨਾਂ ਨੇ ਆਰਡਰ ਤੁਹਾਡਾ ਹਾਲੇ ਵੀ ਨਹੀਂ ਮੰਨਿਆ, ਤੇ we have come to know ਕਿ ਉਹ ਮੈਂਬਰ ਸੈਕਟਰੀ ਨੇ ਆਪਣੀ PPCB ਦੀ ਜੌਬ ਤੋਂ ਹੀ ਰਿਜ਼ਾਈਨ ਕਰ ਦਿੱਤਾ।
ਇਹ ਕਦੋਂ ਦੀ ਡਿਵੈਲਪਮੈਂਟ ਹੈ ਜੀ?
ਇਹ 30 ਜੂਨ ਦੀ ਗੱਲ ਹੈ।
30 ਜੂਨ ਦੀ ਗੱਲ।
ਉਹ ਗੱਲ ਬਾਹਰ ਨਹੀਂ ਆਈ ਬਹੁਤੀ, ਨਾ ਉਹਦਾ ਧੂੰਆਂ ਬਾਹਰ ਆਉਣ ਦਿੱਤਾ ਸਰਕਾਰ ਨੇ ਕੋਈ। ਤੇ ਉਹ ਨਵੇਂ ਮੈਂਬਰ ਸੈਕਟਰੀ ਲੱਗ ਚੁੱਕੇ ਆ। ਮੈਂ PPCB ਦੀ ਵੈਬਸਾਈਟ ਤੇ ਦੇਖਿਆ, ਗੁਰਿੰਦਰ ਸਿੰਘ ਮਜੀਠੀਆ ਪਹਿਲਾਂ ਸੀਗੇ, ਹੁਣ ਕੋਈ ਮਿਸਟਰ ਦੂਬੇ ਲੱਗੇ ਹੋਏ ਆ ਇਸ ਵੇਲੇ। ਸੋ ਇਹ ਚੁੱਪ ਚੁਪੀਤੇ ਪਿੱਛੇ ਜੇ ਕੋਈ ਇੱਕ ਡਿਵੈਲਪਮੈਂਟ ਹੋਈ ਹੈ, ਜੋ ਕਿ ਬਹੁਤ ਵੱਡੀ ਡਿਵੈਲਪਮੈਂਟ ਹੈ ਐਕਚੁਅਲੀ, ਕਿਉਂਕਿ ਉਹਨਾਂ ਨੇ ਸਿਰਫ ਐਜ਼ ਮੈਂਬਰ ਸੈਕਟਰੀ ਨਹੀਂ ਉਹਨੂੰ ਮਤਲਬ ਹਟਾਇਆ ਗਿਆ ਜਾਂ ਕੁਝ ਚੇਂਜ ਕੀਤਾ ਗਿਆ, ਟਰਾਂਸਫਰ ਨਹੀਂ ਕੀਤਾ ਗਿਆ, ਹੀ ਹੈਜ਼ ਰਿਜ਼ਾਈਨਡ। ਤੋ ਚਲੋ ਕਿਸੇ ਨੂੰ ਕੋਈ ਜ਼ਮੀਰ ਨੂੰ ਧੱਕਾ ਲੱਗਿਆ ਕਿਸੇ ਦੀ।
ਜੀ, ਇਹ ਲੜਾਈ ਜਸਕੀਰਤ ਜੀ ਕਿੰਨੀ ਲੰਬੀ ਚੱਲੇਗੀ, ਜਿਹੜੀ ਕੋਰਟ ਕਚਹਿਰੀਆਂ ਦੀ ਦਰਿਆਈ ਪਾਣੀ ਦੀ ਜਿਹੜੇ ਸਾਰਾ ਜ਼ਹਿਰ ਸਤਲੁਜ ਦਰਿਆ 'ਚ ਜਾ ਰਿਹਾ, ਇਹ ਲੜਾਈ ਕਿੰਨੀ ਲੰਬੀ ਕਾਨੂੰਨੀ ਲੜਾਈ ਕਿੰਨੀ ਲੰਬੀ ਚੱਲੇਗੀ?
ਦੇਖੋ, ਸਾਰੇ ਆਪਾਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਨਿਬੜੇ ਤੇ ਜਲਦੀ ਤੋਂ ਜਲਦੀ ਖਤਮ ਹੋਵੇ ਤੇ ਪਾਣੀ ਸਾਫ਼ ਹੋਵੇ। ਸਪੈਸ਼ਲੀ ਜਿਹੜੇ ਲੋਕ ਪੀ ਰਹੇ ਆ, ਉਹਨਾਂ ਦਾ ਇਹ ਜਿਹੜਾ ਇੱਕ ਨਰਕ ਭਰੀ ਜ਼ਿੰਦਗੀ ਮੈਂ ਕਹਾਂਗਾ, ਉਹ ਜਿਹੜੀ ਹੈ ਖਤਮ ਹੋਵੇ। ਤੇ ਪਰ ਗੱਲ ਇਹ ਹੈ ਕਿ ਕਿਉਂਕਿ ਇਹ ਮਸਲਾ ਕਿਸੇ ਨੇ ਪ੍ਰੋਪਰਲੀ ਹੈਂਡਲ ਨਹੀਂ ਕੀਤਾ ਤੇ ਇਹ ਇਸ ਵੇਲੇ ਨਾਲੇ ਸਾਡਾ ਸਿਸਟਮ ਇਹੋ ਜਿਹਾ ਕਿ ਸਲੋ ਚੱਲਦਾ ਸਿਸਟਮ ਬਹੁਤ। ਪਰ ਚੰਗੀ ਗੱਲ ਉਹਦੇ 'ਚ ਇਹ ਹੋਈ ਹੈ ਕਿ ਹੁਣ ਇਸ ਵਾਰੀ ਜੋ ਲੜਾਈ ਲੜੀ ਜਾ ਰਹੀ ਹੈ, ਉਹ ਐਂ ਲੱਗਦਾ ਕਿ ਨਿਰਣਾਇਕ ਲੜਾਈ ਹੈ। ਉਹਦੇ 'ਚ ਕੋਈ ਇਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਇਹ ਫਿਰ ਦੁਬਾਰਾ ਕੋਈ ਮਤਲਬ ਇਹਦੇ ਵਿੱਚ ਕੋਈ ਘਚੋਲਾ ਪੈ ਜਾਏਗਾ ਤੇ ਫਿਰ ਲਟਕ ਜਾਏਗਾ। ਟਾਈਮ ਜ਼ਰੂਰ ਲੱਗਿਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਨਵੰਬਰ ਤੋਂ ਇਹ ਕਹਾਣੀ ਚੱਲ ਰਹੀ ਹੈ ਤੇ ਹੁਣ ਜੁਲਾਈ 'ਚ ਆਪਾਂ ਆਲਮੋਸਟ ਮਤਲਬ ਇੱਕ ਸਾਲ ਹੀ ਤਕਰੀਬਨ ਹੋਣ ਨੂੰ ਆ ਗਿਆ। ਪਰ ਗੱਲ ਜਿਹੜੀ ਹੈ ਉਹ ਜਾ ਠੀਕ ਡਾਇਰੈਕਸ਼ਨ 'ਚ ਰਹੀ ਹੈ। ਔਰ ਜਿਵੇਂ ਮੈਂ ਤੁਹਾਨੂੰ ਪਹਿਲੇ ਆਪਾਂ ਗੱਲ ਕਰਕੇ ਹਟੇ ਕਿ CID ਦੇ ਪੈਨਿਕ ਵਾਲੇ ਫੋਨ ਆ ਰਹੇ ਹੈ, ਇਹ ਪਹਿਲੇ ਤਾਂ ਕਦੇ ਨਹੀਂ ਆਏ ਇੱਦਾਂ। ਤਾਂ ਕੁਛ ਤੇ ਹੈ ਅੰਦਰ ਜਿਹੜਾ ਕਿ ਬਾਕੀ ਇਹ ਵੀ ਖਿਲਾੜੀ ਨੇ, ਇਹਨਾਂ ਦੀ ਗੇਮ ਹੋਣਗੇ, ਇਹ ਕੀ ਪੈਂਤੜਾ ਵਰਤਦੇ ਆ, ਇਹ ਦੇਖਣ ਵਾਲੀ ਗੱਲ ਹੋਏਗੀ। ਉਹਦੇ ਹਿਸਾਬ ਨਾਲ ਗੱਲਾਂ ਅੱਗੇ ਜਿਵੇਂ ਚੱਲਦੀਆਂ ਉਹ ਦੇਖਦੇ ਹਾਂ। ਤੇ ਪਰ ਇੱਕ ਗੱਲ ਬੜੀ ਕਲੀਅਰ ਹੈ ਕਿ ਸਰਕਾਰ, ਸਰਕਾਰ ਦੀਆਂ ਏਜੰਸੀਆਂ, ਇੰਡਸਟਰੀ, PPCB, ਇਹ ਸਾਰੇ ਇੱਕ ਪਾਸੇ ਹੈ। They are all trying ਕਿ ਇਹ ਮਸਲਾ ਜਿਹੜਾ ਹੈ ਹੋਰ ਲਟਕੀ ਜਾਵੇ, ਵਿਚ is very unfortunate. ਬੜੀ ਮੰਦਭਾਗੀ ਗੱਲ ਹੈ ਕਿ ਲੋਕਾਂ ਦਾ ਹਿੱਤ ਜਿਹੜਾ ਹੈ ਉਹ ਮੂੰਹ ਜ਼ਬਾਨੀ ਤਾਂ bhagwantmann ਜੀ ਕਹੀ ਜਾਂਦੇ ਆ ਤੇ ਬਾਬਾ santseechewal ਜੀ ਵੀ ਕਹੀ ਜਾਂਦੇ ਆ ਕਿ ਜੀ ਇਹ ਬੰਦ ਹੋਣਾ ਚਾਹੀਦਾ ਹੈ, ਇਹ ਗਲਤ ਹੋ ਰਿਹਾ ਹੈ। ਪਰ ਆਪਣੀ ਸਰਕਾਰ ਦਾ ਅੱਧੇ ਤੋਂ ਜ਼ਿਆਦਾ ਸਮਾਂ ਲੰਘ ਜਾਣ ਤੋਂ ਬਾਅਦ ਵੀ ਜੇ ਤੁਸੀਂ ਸਿਰਫ ਗੱਲਾਂ ਹੀ ਕਰ ਰਹੇ ਹੋ ਹਲੇ, ਤੇ ਇਹਦਾ ਮਤਲਬ ਹੈ ਕਿ ਤੁਸੀਂ ਜਾਂ ਤਾਂ ਬਿਲਕੁਲ ਇਨਕੰਪੀਟੈਂਟ ਹੋ ਤੇ ਜਾਂ ਤੁਹਾਡੀ ਮਨਸ਼ਾ ਹੈ ਹੀ ਨਹੀਂ, ਤੁਹਾਡੀ ਨੀਅਤ ਹੀ ਨਹੀਂ ਹੈ ਤੁਹਾਡਾ ਇਹ ਕੰਮ ਕਰਨ ਦੀ।
ਜਿਹੜੇ Punjab ਪੁਲਿਸ ਦੇ ਥਾਣਿਆਂ 'ਚੋਂ ਤੁਹਾਨੂੰ ਫੋਨ ਆ ਰਹੇ ਨੇ, ਤੁਸੀਂ ਇਹਨੂੰ ਕਿਸ ਤਰ੍ਹਾਂ ਦੀ ਹਰੈਸਮੈਂਟ ਮੰਨਦੇ ਹੋ ਤੁਸੀਂ ਇਹਨੂੰ?
ਹਾਂਜੀ, ਦੇਖੋ, ਹੋ ਸਕਦਾ ਉਹਨਾਂ ਦੀ ਕੋਸ਼ਿਸ਼ ਹੋਵੇ ਹਰੈਸ ਕਰਨ ਦੀ, ਪਰ ਅਸੀਂ ਤਾਂ ਦੇਖੋ ਜਿਸ ਲੈਵਲ ਤੇ ਅਸੀਂ ਇਸ ਵੇਲੇ ਲੜਾਈ ਲੜ ਰਹੇ ਹਾਂ, ਉਹ ਅਸੀਂ ਹਰੈਸ ਕਰ ਸਕਦੇ ਹਾਂ ਸਰਕਾਰ ਨੂੰ, ਅਸੀਂ ਹਰਾਸ ਹੋ ਨਹੀਂ ਸਕਦੇ ਸਰਕਾਰ ਤੋਂ।
ਮਤਲਬ ਕਿ ਦਬਾਅ ਨਹੀਂ ਤੁਸੀਂ ਮਹਿਸੂਸ ਕਰ ਰਹੇ ਸਰਕਾਰਾਂ ਦਾ ਕੋਈ ਮਾਨਸਿਕ ਜਨਾਬ?
ਨਹੀਂ, ਕੋਈ ਸਾਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਨੂੰ ਪੈਨਿਕ ਹੋਇਆ ਪਿਆ ਇੰਨਾ, ਮਤਲਬ ਸਾਨੂੰ ਤਾਂ ਇਸ ਗੱਲ ਦੀ ਖੁਸ਼ੀ ਹੈ ਕਿਉਂਕਿ ਪਹਿਲੀ ਵਾਰੀ ਪੈਨਿਕ ਦੇਖ ਰਹੇ ਹਾਂ ਅਸੀਂ, ਬੜੀ ਉਮੀਦ ਨਾਲ ਪੈਨਿਕ ਵੱਲ ਦੇਖ ਰਹੇ ਹਾਂ ਕਿ ਇਹਦਾ ਮਤਲਬ ਹੈ ਕਿ ਕੁਝ ਨਵਾਂ ਤੇ ਕੁਝ ਬੈਟਰ ਹੋ ਸਕਦਾ ਹੈ। ਸਾਨੂੰ ਬੜੀ ਬੜੀ ਮਤਲਬ ਇਹ ਹਾਂ ਠੀਕ ਹੈ, 1% ਫਿਕਰ ਵੀ ਹੁੰਦਾ ਥੋੜਾ ਕਿ ਕੋਈ ਬਹੁਤੀ ਘਟੀਆ ਗੇਮ ਤਾਂ ਨਹੀਂ ਕੋਈ ਸਰਕਾਰ ਖੇਡਣ ਦੇ ਮੂਡ ਦੇ ਵਿੱਚ ਹੈਗੀ, ਪਰ ਚਲੋ ਜੋ ਵੀ ਹੈ, ਮਤਲਬ ਉਹ ਤਾਂ ਫਿਰ ਗੱਲ ਅਲਟੀਮੇਟਲੀ ਰੱਬ ਰਾਖੇ ਤੇ ਆ ਜਾਂਦੀ ਹੈ ਵੀ ਚਲੋ ਫਿਰ ਰੱਬ ਰਾਖਾ, ਦੇਖੀ ਜਾਊ, ਕੋਈ ਗੱਲ ਨਹੀਂ।
ਇੱਕ ਤੁਸੀਂ ਫੇਸਬੁੱਕ ਤੇ ਪੋਸਟ ਪਾਈ ਸੀ, ਬਾਬਾ ਸੀਚੇਵਾਲ ਦਾ ਸਾਰਾ ਜਿਹੜਾ ਰੋਲ ਹੈ, ਜੋ ਕਿਰਦਾਰ ਹੈ ਇਹ ਪੂਰੇ ਮਸਲੇ ਨੂੰ ਲੈ ਕੇ। ਉਹ ਪੋਸਟ ਸਿੱਧਾ ਕਹਿ ਰਹੀ ਸੀ ਕਿ ਮਤਲਬ ਕਿ ਜਿਹੜਾ ਬਾਬਾ ਸੀਚੇਵਾਲ ਜੜ ਨੂੰ ਨਹੀਂ ਫੜ ਰਹੇ, ਬਈ ਜਿਹੜਾ ਜ਼ਹਿਰੀਲਾ ਜਿਹੜਾ ਪਾਣੀ ਹੈ ਕਾਰਖਾਨਿਆਂ ਤੋਂ, ਜਿਹੜਾ ਡਾਈ ਦੇ ਕਾਰਖਾਨਿਆਂ ਤੋਂ ਆ ਰਿਹਾ ਹੈ, ਉਹਦੇ ਬਾਰੇ ਕੋਈ ਹੱਲ ਨਹੀਂ ਲੱਭ ਰਹੇ ਔਰ ਇੱਧਰ ਉੱਧਰ ਕੋਈ ਹੌਦੀਆਂ ਬਣਾ ਰਹੇ ਨੇ ਔਰ ਕੋਈ ਇੱਦਾਂ ਬਣਾ ਰਿਹਾ ਤੇ ਉਹਦਾ ਕੋਈ ਅਸਰ ਤਾਂ ਹੋ ਨਹੀਂ ਰਿਹਾ।
ਜੀ।
ਪਹਿਲਾਂ ਉਹ ਅਪਸਟਰੀਮ ਤੇ ਜਾ ਕੇ ਉਹਨਾਂ ਨੇ ਇੱਕ ਰੀਲ ਪਾਈ ਜਿੱਥੋਂ ਕਿ ਪੋਲਿਊਸ਼ਨ ਦਾ ਪਾਣੀ ਪੈਂਦਾ ਨਹੀਂ ਸੀ, ਪੋਲਿਊਸ਼ਨ ਦਾ ਪਾਣੀ ਤਾਂ ਥੱਲੇ ਲੁਧਿਆਣੇ ਪੈ ਰਿਹਾ ਸੀ ਤੇ ਹੁਣ ਉਹ ਲੁਧਿਆਣੇ ਬੈਠੇ ਨੇ। ਉਹ ਪੋਸਟ ਕੀ ਸੀ ਤੇ ਉਹਦਾ ਇੰਪੈਕਟ ਕੀ ਪਿਆ?
ਚਲੋ ਜਿੰਨਾ ਕੁ ਮੈਂ ਦੱਸ ਸਕਦਾ ਓਨਾ ਕੁ ਮੈਂ ਤੁਹਾਨੂੰ ਦੱਸ ਦਿੰਦਾ ਜੀ ਕਿ ਉਹ ਪੋਸਟ ਬੇਸਿਕਲੀ ਇਹ ਸੀਗੀ ਕਿ ਜਿਵੇਂ ਗਾਰ ਕੱਢੀ ਜਾ ਰਹੀ ਹੈ, ਬੜੇ ਮਤਲਬ ਉਹਦੇ ਨਾਲ ਕੱਢੀ ਜਾ ਰਹੀ ਹੈ ਦਿਖਾ ਦਿਖਾ ਕੇ ਵੀ ਜੇਸੀਬੀ ਚੱਲ ਰਹੀ ਹੈ, ਗਾਰ ਬਾਹਰ ਆ ਰਹੀ ਹੈ ਰੋਜ਼ ਹਾਂ, ਰੋਜ਼ ਵੀਡੀਓ ਪੈ ਜਾਂਦਾ ਉਹਦਾ ਵੀ ਦੇਖੋ ਜੀ ਗਾਰ ਕੱਢੀ ਜਾ ਰਹੀ ਹੈ।
ਬੁੱਢੇ ਨਾਲੇ ਤੋਂ।
ਹੁਣ ਗੱਲ ਇਹ ਹੈ ਕਿ ਬਾਬਾ ਜੀ ਆਪ ਹੀ ਪਹਿਲਾਂ ਕਹਿੰਦੇ ਹੁੰਦੇ ਸੀਗੇ ਕਿ ਜੇ ਬੁੱਢੇ ਦਰਿਆ ਨੂੰ ਸਾਫ਼ ਕਰਨਾ ਹੈ ਤਾਂ ਇਹਦੇ ਚੋਂ ਕੋਈ ਸਫਾਈ ਕਰਨ ਦੀ ਲੋੜ ਨਹੀਂ ਹੈ, ਪਿੱਛੋਂ ਗੰਦ ਪਾਣਾ ਬੰਦ ਕਰ ਦਿਓ, ਆਪੇ ਬੁੱਢਾ ਦਰਿਆ ਸਾਫ਼ ਹੋ ਜਾਏਗਾ। ਔਰ ਇਹ ਗੱਲ ਬਿਲਕੁਲ ਸੱਚੀ ਹੈ ਔਰ ਇਹ ਉਹਨਾਂ ਨੂੰ ਪਤਾ ਹੈ। ਪਰ ਫਿਰ ਆਹ ਕੀ ਚੱਲ ਰਿਹਾ ਸੀਗਾ, ਜਦੋਂ ਬਹੁਤ ਦੇਰ ਅਸੀਂ ਇਹ ਦੇਖ ਲਿਆ ਤੇ ਨਾਲੇ ਉਸ ਦਿਨ ਉਹਨਾਂ ਦਿਨਾਂ 'ਚ ਗੁੱਸਾ ਇਸ ਗੱਲ ਦਾ ਵੀ ਸੀ ਕਿ ਉਹ ਘਾਟ ਬਣਾਏ ਸੀ, ਉੱਥੇ ਦੋ ਬੱਚੇ ਡੁੱਬ ਗਏ ਸੀ। ਤੇ ਉਦੋਂ ਜਦੋਂ ਇਹ ਗਾਰ ਵਾਲੀ ਵੀਡੀਓ ਪਾਈ ਤੇ ਮੈਨੂੰ ਇਹ ਪਤਾ ਸੀਗਾ ਕਿ ਗਾਰ ਕੱਢਣ ਦਾ ਨੁਕਸਾਨ ਇੱਕ ਲੁਧਿਆਣੇ ਨੂੰ ਬਹੁਤ ਵੱਡਾ ਇਹ ਹੋਣਾ ਹੈ ਕਿ ਜਿਹੜਾ ਪਾਣੀ ਗਾਰ ਕਰਕੇ ਉੱਤੋਂ ਫਲੋਟ ਕਰਕੇ ਜਾ ਰਿਹਾ ਹੈ ਹਾਲੇ ਤੱਕ, ਉਹ ਥੱਲੇ ਜੀਰੇਗਾ ਤੇ ਲੁਧਿਆਣੇ ਦੇ ਗਰਾਊਂਡ ਵਾਟਰ ਨੂੰ
ਉਹ ਨਾਲੇ ਦੀ ਜਦੋਂ ਨਾਲੇ ਦੀ ਗਾਰ ਥੱਲੇ ਨਿਕਲੇਗੀ ਸਰਫੇਸ ਤੋਂ, ਉਹ ਜ਼ਹਿਰੀਲਾ ਪਾਣੀ ਸਿਮ ਜਾਏਗਾ।
ਸਿਮੇਗਾ। ਪਹਿਲੇ ਵੀ ਸਿਮ ਰਿਹਾ, ਪਰ ਪਹਿਲੇ ਸਲੋ ਸਿਮ ਰਿਹਾ, ਹੁਣ ਫਾਸਟ ਸਿਮੇਗਾ ਤੇ ਲੁਧਿਆਣੇ ਦਾ ਪਾਣੀ ਜਿਹੜਾ ਪਹਿਲਾਂ ਵੀ ਅਫੈਕਟਡ ਹੈ, ਉਹ ਹੋਰ ਜਲਦੀ ਜ਼ਿਆਦਾ ਅਫੈਕਟ ਹੋਏਗਾ। ਤੇ ਮੈਂ ਤਾਂ ਸਿਰਫ ਇੰਨਾ ਹੀ ਕਿਹਾ ਸੀ ਕਿ ਅਨਸਾਇੰਟੀਫਿਕ ਹੈ ਔਰ ਇਹ ਕਿਸੇ ਐਕਸਪਰਟ ਨੂੰ ਜਿਹੜਾ ਹੈ ਇਹੋ ਜਿਹਾ ਕੰਮ ਦੇਣਾ ਚਾਹੀਦਾ ਹੈ ਤੇ ਨਾਨ ਐਕਸਪਰਟਸ ਨੂੰ ਬਹੁਤੀ ਇਹਦੇ 'ਚ ਮਤਲਬ ਉਹ ਆਪਣੀ ਸਿਆਣਪ ਨਹੀਂ ਝਾੜਨੀ ਚਾਹੀਦੀ ਇਹਦੇ ਵਿੱਚ ਆ ਕੇ। ਤੇ ਉਹ ਗੱਲ ਫਿਰ ਚਲੋ ਜਿਵੇਂ ਵੀ ਹੈ, ਮਤਲਬ ਇਹ ਮੈਂ ਪਾਈ ਸੀ, ਕਈਆਂ ਨੂੰ ਠੀਕ ਲੱਗੀ, ਕਈਆਂ ਨੂੰ ਨਹੀਂ ਠੀਕ ਲੱਗੀ, ਤੇ ਉਹ ਨੈਚੁਰਲ ਗੱਲ ਹੈ ਵੀ ਕਿਸੇ ਨੂੰ ਚੰਗੀ ਲੱਗਦੀ, ਕਿਸੇ ਨੂੰ ਮਾੜੀ ਲੱਗਦੀ। ਦੇਖੋ, ਜਿਵੇਂ ਅੱਜ ਦੀਆਂ ਅਖਬਾਰਾਂ 'ਚ ਆਇਆ ਹੈ ਕਿ ਫਾਈਨਲੀ ਟਾਈਮਜ਼ ਆਫ ਇੰਡੀਆ ਦੇ ਵਿੱਚ ਤੁਸੀਂ ਅੱਜ ਪੜ੍ਹ ਸਕਦੇ ਹੋ ਕਿ ਬਾਬਾ ਜੀ ਨੇ ਆਪ ਇਹ ਮੰਨਿਆ ਕਿ ਅਫਸਰਾਂ ਦੀ ਤੇ ਇੰਡਸਟਰੀ ਦੀ ਮਿਲੀ ਭੁਗਤ ਕਰਕੇ ਅੱਜ ਵੀ ਪਾਣੀ ਜਿਹੜਾ ਬੁੱਢੇ ਦਰਿਆ ਦੇ ਵਿੱਚ ਹੈ, ਉਹ ਬਹੁਤ ਗੰਦਾ ਤੇ ਕਾਲਾ ਤੇ ਸਟਿੰਕੀ ਜਿਹੜਾ ਹੈ ਉਹ ਵਗ ਰਿਹਾ ਹੈ। ਬਦਬੂਦਾਰ ਪਾਣੀ ਹੈ, ਰੰਗ ਵਾਲਾ ਪਾਣੀ ਹੈ ਔਰ ਬਿਲਕੁਲ ਘਟੀਆ ਦਰਜੇ ਦਾ ਪਾਣੀ ਹੈ, ਉਹ ਵਗ ਰਿਹਾ ਔਰ ਉਹ ਸਤਲੁਜ ਦੇ ਵਿੱਚ ਪੈ ਰਿਹਾ, ਮਾਲਵੇ ਤੇ ਰਾਜਸਥਾਨ ਤੱਕ ਜਾ ਰਿਹਾ।
Black back in the river ਕਰਕੇ ਲਿਖਿਆ ਨਾ।
ਹਾਂ, ਕੁਝ ਬਲੈਕ ਵਾਟਰ, ਯੈਸ, ਬਿਲਕੁਲ ਦਰਿਆ 'ਚ ਪੈ ਰਿਹਾ।
ਕਾਲਾ ਹਾਂ, ਦਰਿਆ 'ਚ ਦੁਬਾਰੇ।
ਤਾਂ ਸਾਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਬਾਬਾ ਜੀ ਨੇ ਆਖਰ ਇਹ ਗੱਲ ਨੂੰ ਐਕਨੋਲੇਜ ਤਾਂ ਕੀਤਾ, ਭਾਵੇਂ 7 ਮਹੀਨੇ ਉਹਨਾਂ ਨੇ ਬਹੁਤ ਕੁਝ ਇੱਥੇ ਕੀਤਾ, ਦਿਖਾਇਆ। ਚਲੋ ਅਸੀਂ ਐਕਨੋਲੇਜ ਕੀਤਾ ਕਿ ਹਾਲੇ ਵੀ ਦਰਿਆ ਗੰਦਾ ਹੈ।
ਕੀ ਐਕਨੋਲੇਜ ਕੀ ਕੀਤਾ ਉਹਨਾਂ ਨੇ?
ਪਹਿਲੇ ਨਹੀਂ ਤਾਂ ਉਹ ਚਿੱਟਾ ਜਿਹਾ ਪਾਣੀ ਦਿਖਾ ਦਿੰਦੇ ਸੀਗੇ ਬੀਕਰ ਭਰ ਕੇ, ਦੇਖੋ ਜੀ ਦਰਿਆ ਸਾਫ਼ ਹੋ ਰਿਹਾ। ਹੋ ਰਿਹਾ ਹੈ, ਮੰਨਦੇ ਹਾਂ ਜੇ, ਪਰ 5% ਜੇ ਹੋ ਗਿਆ, ਉਹ ਵੀ ਲੁਧਿਆਣੇ ਤੋਂ ਪਿੱਛੇ, ਤੇ ਮਤਲਬ ਆਪਾਂ ਹਾਲੇ ਬਹੁਤਾ ਕੋਈ ਉਹਨੂੰ ਅਚੀਵਮੈਂਟ ਦੇ ਤੌਰ ਤੇ ਕੋਈ ਆਪਣੀ ਪਿੱਠ ਨਾ ਨਾ ਥਾਪੀ ਜਾਈਏ। ਮਤਲਬ ਹਾਲੇ ਤਾਂ ਬਹੁਤ ਕੰਮ ਬਾਕੀ ਹੈ। ਔਰ ਚਲੋ 5% ਹੋਇਆ, ਚੰਗੀ ਗੱਲ ਹੈ ਜੇ 5% ਹੋਇਆ, ਪਰ ਇੱਕ ਮੰਨੀਏ ਤਾਂ ਸਹੀ ਨਾ, 95% ਰਹਿੰਦਾ ਹਾਲੇ। ਤਾਂ 95% ਕੰਮ ਜਿਹੜਾ ਉਹ ਹਾਲੇ ਬਾਕੀ ਹੈ। ਉਹਦੇ ਵਿੱਚ ਬਹੁਤ ਵੱਡਾ ਚੰਕ ਹੈ ਕਿ CETPs ਜਿਹੜੇ ਹੈਗੇ ਆ, ਉਹ ਜਿਸ ਤਰ੍ਹਾਂ ਕਿ ਕਾਗਜ਼ਾਂ ਦੇ ਵਿੱਚ ਹੈਗੇ ਆ, ਉੱਦਾਂ ਹੀ ਪ੍ਰੈਕਟੀਕਲੀ ਹੋ ਜਾਣ ਕਿ ਬੁੱਢੇ ਦਰਿਆ ਚੋਂ ਪਾਣੀ ਪਾਣਾ ਬੰਦ ਕਰਨ। ਜੋ ਵੀ ਉਹਦਾ ਸੋਲੂਸ਼ਨ ਹੈ, ਸਾਡੇ ਹਿਸਾਬ ਨਾਲ ਉਹਦਾ ਸੋਲੂਸ਼ਨ ਜ਼ੀਰੋ ਲਿਕੁਇਡ ਡਿਸਚਾਰਜ ਹੈ, ਪਰ ਜੋ ਵੀ ਸੋਲੂਸ਼ਨ ਹੈ, ਜੋ ਇਹ ਸਮਝਦੇ ਆ ਕਿ ਸੋਲੂਸ਼ਨ ਹੈ, ਉਹਦਾ ਸੋਲੂਸ਼ਨ ਕਰਨ ਤੇ ਉਹਦਾ ਸੋਲੂਸ਼ਨ ਕਰਕੇ ਕਿਸੇ ਦਾ ਨੁਕਸਾਨ ਕੀਤੇ ਬਿਨਾਂ ਇੰਡਸਟਰੀ ਆਪਣਾ ਗੰਦਾ ਪਾਣੀ ਆਪ ਸੰਭਾਲੇ। ਤੇ ਸਾਡੀ ਇਹੀ ਗੁਜ਼ਾਰਿਸ਼ NGT ਨੂੰ ਪਹਿਲਾਂ ਸੀਗੀ, ਇਹੀ 22 ਜੁਲਾਈ ਨੂੰ ਹੋਏਗੀ। ਕੰਟੈਂਪਟ ਪਟੀਸ਼ਨਸ 'ਚ ਵੀ ਅਸੀਂ ਇਹੀ ਗੱਲ ਕਹਿ ਰਹੇ ਹਾਂ ਕਿ ਜੇ ਆਰਡਰ ਨਹੀਂ ਮੰਨੇ ਤੇ ਮਨਵਾਏ ਜਾਣ ਹੁਣ ਇਹਨਾਂ ਤੋਂ। ਤੇ
ਨਹੀਂ ਤਾਂ ਫਿਰ ਲੋਕ ਸੜਕਾਂ ਤੇ ਉਤਰਨਗੇ ਅਦਰਵਾਈਜ਼, ਜੇ ਗੱਲ ਹੁਣ ਅੱਗੇ ਟਲਦੀ ਹੈ ਹੋਰ ਜ਼ਿਆਦਾ।
ਦੇਖੋ, ਉਹ ਰਣਨੀਤੀ ਦੀ ਜਿਹੜੀ ਗੱਲ ਹੈ, ਉਹ ਅਸੀਂ ਹਾਲੇ ਡਿਸਕਸ਼ਨਸ ਕਰ ਰਹੇ ਹਾਂ ਆਪਸ ਦੇ ਵਿੱਚ। ਤੇ ਜੇ ਇਹ ਕੋਰਟ ਕਚਹਿਰੀ ਦੇ ਥਰੂ ਸਰਕਾਰਾਂ ਜਿਹੜੀਆਂ ਹੈ ਉਹਨਾਂ ਨੂੰ ਗੱਲ ਨਹੀਂ ਸਮਝ ਆਉਂਦੀ, ਦੇਖੋ ਲੋਕ ਰਾਏ ਵੀ ਹੋ ਗਈ, ਕੋਰਟ ਰਾਏ ਵੀ ਹੋ ਗਈ, ਦੋਨਾਂ ਦੀ ਸਰਕਾਰ ਨੇ ਗੱਲ ਜਿਹੜੀ ਹੈ ਹਾਲੇ ਤੱਕ ਨਹੀਂ ਮੰਨੀ। ਔਰ ਤਕਰੀਬਨ ਸਾਲ ਹੀ ਹੋਣ ਨੂੰ ਆ ਗਿਆ ਜਦੋਂ ਦੀ ਦੋਨੋਂ ਰਾਏ ਜਿਹੜੀਆਂ ਉਹ ਸਾਹਮਣੇ ਆ ਚੁੱਕੀਆਂ। ਤੇ ਜੇ ਸਰਕਾਰ ਇਦਾਂ ਹੀ ਚੱਲੇਗੀ ਅੱਗੇ, ਤੇ ਫਿਰ ਅਸੀਂ ਵੀ ਮਤਲਬ ਨੈਚੁਰਲ ਗੱਲ ਹੈ ਕਿ ਅਸੀਂ ਜੇ ਕੋਰਟ ਨੂੰ ਵੀ ਸਰਕਾਰ ਨਹੀਂ ਮੰਨਦੀ ਤੇ ਸਾਡੇ ਕੋਲ ਜੋ ਵੀ ਅਵੇਲੇਬਲ ਰੈਮੇਡੀਜ਼ ਹੈ, ਫਿਰ ਜੇ ਕੋਰਟ ਨੂੰ ਨਹੀਂ ਮੰਨਦੀ ਤੇ ਅਸੀਂ ਫਿਰ ਲੋਕਾਂ ਕੋਲ ਦੁਬਾਰਾ ਜਾਵਾਂਗੇ ਕਿ ਭਾਈ ਹੁਣ ਮਰਦੇ ਤੁਸੀਂ ਪਏ ਹੋ, ਆਹ ਤੁਹਾਡੇ ਆਰਡਰਸ ਹੈ ਕੋਰਟ ਦੇ। ਜੇ ਸਰਕਾਰ ਨਹੀਂ ਮੰਨਦੀ, 3 ਦਸੰਬਰ ਨੂੰ ਲੋਕ ਆਏ ਸੀਗੇ ਕਿ ਜੇ ਸਰਕਾਰ ਕੋਰਟ ਦਾ ਆਰਡਰ ਨਹੀਂ ਮੰਨਦੀ ਅਸੀਂ ਬੰਦ ਕਰਾ ਦਿੰਦੇ ਹਾਂ। ਸਰਕਾਰ ਨੇ ਉਦੋਂ ਕਿਹਾ ਸੀ ਹਫਤੇ ਦਾ ਟਾਈਮ ਦੇ ਦਿਓ, ਅਸੀਂ ਆਪੇ ਕਰ ਦਿਆਂਗੇ। ਉਹ ਸਰਕਾਰ ਦਾ 3 ਦਸੰਬਰ ਤੋਂ ਲੈ ਕੇ ਅੱਜ ਜੁਲਾਈ ਦੇ ਵਿੱਚ ਵੀ ਹਫਤਾ ਪੂਰਾ ਹਾਲੇ ਹੋਇਆ ਨਹੀਂ ਹੈ ਸਰਕਾਰ ਦਾ। ਤੇ ਫਿਰ ਹਫਤਾ ਲੋਕੀ ਆ ਕੇ ਪੂਰਾ ਕਰ ਦੇਣਗੇ ਭਾਈ ਜਿਸ ਦਿਨ ਫਿਰ ਆਉਣਾ ਹੋਏਗਾ। ਤੇ ਵੀ ਆਰ ਬਿਲਕੁਲ ਓਪਨ, ਉਹ ਆਪਸ਼ਨ ਬਿਲਕੁਲ ਓਪਨ ਹੈ। ਅਸੀਂ ਉਹ ਆਪਸ਼ਨ ਨੂੰ ਸੀਰੀਅਸਲੀ ਕੰਸੀਡਰ ਕਰਾਂਗੇ ਜੇ ਕੋਰਟ ਦੇ ਆਰਡਰ ਵੀ ਸਰਕਾਰ ਨਹੀਂ ਮੰਨਦੀ ਤਾਂ।
ਜਸਕੀਰਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹਦੇ ਬਾਰੇ ਸਾਨੂੰ ਜਾਣੂ ਕਰਾਇਆ। ਇਹ ਸਨ ਸਾਡੇ ਨਾਲ ਸਰਦਾਰ Jaskirat Singh, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਹੁਣ ਫੋਨ ਆ ਰਹੇ ਨੇ Punjab ਪੁਲਿਸ ਦੇ ਵੱਖਰੇ ਵੱਖਰੇ ਥਾਣਿਆਂ ਤੋਂ, ਉਹਨਾਂ ਦੇ ਸਾਥੀਆਂ ਨੂੰ ਫੋਨ ਆਏ ਕਿ ਤੁਸੀਂ ਆਪਣੀ ਲਿਸਟ ਦਿਓ, ਤੁਹਾਡੇ ਸਾਥੀ ਕਿਹੜੇ ਕਿਹੜੇ ਨੇ ਔਰ ਤੁਸੀਂ ਕੀ ਕਰ ਰਹੇ ਹੋ। ਔਰ ਦੂਸਰੇ ਪਾਸੇ ਜਿਹੜੀ ਕਾਨੂੰਨੀ ਜਿਹੜੀ ਲੜਾਈ, ਜਿਹੜੀ nationalgreentribunal Delhi ਜਾ ਕੇ ਹਰ ਸੁਣਵਾਈ ਤੇ ਇਹ ਸਾਰੇ ਲੋਕ ਜਿਹੜੇ ਨੇ ਉੱਥੇ ਤੁਹਾਡੇ ਲਈ, ਤੁਹਾਡੀ ਸਾਫ਼ ਹਵਾ ਲਈ, ਤੁਹਾਡੇ ਸਾਫ਼ ਪਾਣੀ ਲਈ ਕਾਨੂੰਨੀ ਲੜਾਈ ਦਿੱਲੀ ਜਾ ਕੇ ਲੜਦੇ ਨੇ। ਹਰ ਤਰੀਕ ਤੇ ਉੱਥੇ ਜਾਂਦੇ ਨੇ, ਭੁਗਤਦੇ ਨੇ। ਆਪਣੇ ਵੱਲੋਂ ਵੱਡੇ ਵੱਡੇ ਵਕੀਲ ਦਿੱਲੀ ਦੇ ਕਰਕੇ ਇਹ ਸਰਕਾਰ ਨਾਲ ਇੱਕ ਬੜੀ ਚੁਣੌਤੀ ਭਰੀ ਜਿਹੜੀ ਲੜਾਈ ਲੜ ਰਹੇ ਨੇ। ਜਸਕੀਰਤ ਜੀ, ਤੁਹਾਡਾ ਇੱਕ ਵਾਰ ਫੇਰ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਸੁਣਨ ਵਾਲਿਆਂ ਨੂੰ ਵੀ ਧੰਨਵਾਦ ਤੇ ਸਤਿ ਸ਼੍ਰੀ ਅਕਾਲ ਜੀ।
ਮੈਂ Prabhjit Singh, Story Talk channel ਤੋਂ। ਜੇ ਤੁਹਾਨੂੰ ਇਹ ਸਾਡੀ ਗੱਲਬਾਤ ਪਸੰਦ ਆਈ ਤਾਂ ਇਸ ਨੂੰ ਲਾਈਕ ਕਰੋ ਔਰ ਛੇਤੀ ਸ਼ੇਅਰ ਵੀ ਕਰੋ ਤਾਂ ਕਿ ਇਹ ਹੋਰ ਲੋਕਾਂ ਤੱਕ ਇਹ ਸਾਰਾ ਮੈਸੇਜ ਜਾ ਸਕੇ ਔਰ ਇਹਨਾਂ ਨੂੰ ਬਲ ਮਿਲੇ। ਇਹਨਾਂ ਦੀ ਜਿਹੜੀ ਕਾਲੇ ਪਾਣੀ ਦੇ ਮੋਰਚੇ ਦੀ ਜਿਹੜੀ ਸਾਰੀ ਲੜਾਈ ਹੈ, ਕਾਨੂੰਨੀ ਲੜਾਈ ਹੈ, ਔਰ ਜਿਹੜੀ ਮੋਰਲ ਸਪੋਰਟ ਔਰ ਮੋਰਲ ਇਹਨਾਂ ਦੀ will power ਜਿਹੜੀ ਹੈ, ਇਹਨਾਂ ਦੀ ਸਟਰੋਂਗ will power ਜਿਹੜੀ ਹੈ ਹੋਰ ਮਜ਼ਬੂਤ ਕਰੋ। ਇੱਕ ਗੱਲ ਹੋਰ, ਜੇ ਤੁਹਾਡਾ ਕੋਈ ਵਿਚਾਰ ਤੁਹਾਡੇ ਮਨ 'ਚ ਆ ਰਿਹਾ ਹੈ ਇਸ ਵੇਲੇ ਸੁਣ ਕੇ ਜਾਂ ਤੁਹਾਨੂੰ ਕੋਈ ਵੀ ਤੁਹਾਡੀ ਕੋਈ ਇਨਫੋਰਮੇਸ਼ਨ ਹੈ, ਤੁਸੀਂ ਸਾਡੇ ਕਮੈਂਟਸ ਕਾਲਮ 'ਚ ਲਿਖ ਸਕਦੇ ਹੋ ਆਪਣੇ ਵਿਚਾਰ। ਸਾਨੂੰ ਉਹਦੇ ਨਾਲ ਜਾਣੂ ਕਰਾਓ ਸਾਰੀ ਇਨਫੋਰਮੇਸ਼ਨ। ਜੇ ਤੁਹਾਡੇ ਕੋਲ ਕੋਈ ਸਾਰੀ ਇਨਫੋਰਮੇਸ਼ਨ ਹੈ, ਸਾਡੀ ਵੀ ਨੌਲੇਜ ਵਧੇਗੀ। ਇੱਕ ਮੇਰੀ ਅਪੀਲ ਹੈ ਕਿ Story Talk ਚੈਨਲ ਦੀ ਸਕਰੀਨ ਤੇ ਥੱਲੇ ਪੱਟੀ ਆ ਰਹੀ ਹੈ ਜਿਹਦੇ ਤੇ QR code ਲੱਗਿਆ ਹੈ, ਤਾਂ ਕਿ ਸਾਡਾ ਜਿਹੜਾ ਇਨਵੈਸਟੀਗੇਟਿਵ ਜਰਨਲਿਜ਼ਮ ਔਰ ਫੀਲਡ ਜਰਨਲਿਜ਼ਮ ਨੂੰ ਹੋਰ ਮਜ਼ਬੂਤੀ ਮਿਲੇ, ਸਾਨੂੰ ਬਲ ਮਿਲੇ, ਅਸੀਂ ਜ਼ਿਆਦਾ ਟਰੈਵਲ ਕਰ ਸਕੀਏ, ਦੂਰ ਦਰਾਜ਼ ਦੇ ਅੰਮ੍ਰਿਤਸਰ, ਮਾਨਸਾ ਤੱਕ ਦੇ ਇਲਾਕਿਆਂ ਦੇ ਪਿੰਡਾਂ 'ਚ ਜਾ ਸਕੀਏ ਔਰ ਇਸ ਤਰ੍ਹਾਂ ਦੀ ਖਬਰਾਂ, ਇਸ ਤਰ੍ਹਾਂ ਦੀਆਂ ਸਟੋਰੀਆਂ, ਕਹਾਣੀਆਂ ਤੁਹਾਨੂੰ ਦੱਸ ਸਕੀਏ। ਉਹਦੇ ਲਈ ਆਪਣੀ ਜਿਹੜਾ ਵਿੱਤੀ ਯੋਗਦਾਨ ਇਹ QR code ਦੇ ਥਰੂ ਸਾਨੂੰ ਜ਼ਰੂਰ ਆਪਣਾ ਯੋਗਦਾਨ ਪਾਓ ਤਾਂ ਕਿ ਅਸੀਂ ਹੋਰ ਜ਼ਿਆਦਾ ਕੰਮ ਕਰ ਸਕੀਏ ਔਰ ਤੁਹਾਡੇ ਸਾਹਮਣੇ Punjab ਨੂੰ ਚੰਗੀ ਤਰ੍ਹਾਂ ਕਵਰ ਕਰ ਸਕੀਏ। ਮੈਂ Story Talk ਚੈਨਲ ਤੋਂ Prabhjit Singh, ਸਤਿ ਸ਼੍ਰੀ ਅਕਾਲ।